30 me mm -hmm. O corpo. ਜਿਨ ਸਾਧੂ ਚਰਨ ਨ ਸੇਵੇ ਕਬਹੂ ਏਨ ਸਭ ਜਨਮ ਅਕਾਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਸਫਲਿਓ ਜਨਮ ਸਨਾਥਾ हमें अंदुले ज्ञानहीन अज्ञानी क्यों चल है मार्ग पंथा हम अंदोलित ਸਾਨਕ ਚੱਲ ਹੈ ਮਿਲੰਤਾ ਅਮ ਅੰਦੋਲੇ ਗਿਆਨਹੀਨ ਅਗਿਆਨੀ ਜਨ ਨਾਨਕ ਚਲ੍ਹ ਹੈ ਮਿਲੰਥਾ ਗੁਰੂ ਜੀ ਕੋਲ ਸੋ ਸਵਾਹੀ ਗੁਰੂ ਜੀ ਕੀ ਤਥੇ ਜੈ ਸ੍ਰੀ ਵਹਲਾ ਚੌਥਾ ਕਰ ਪਹਿਲਾ